ਫਿਰੋਜ਼ਪੁਰ 'ਚ ਦਿਨ-ਬ-ਦਿਨ ਲੁੱਟ-ਖੋਹ ਦੀਆਂ ਘਟਨਾਵਾਂ 'ਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਜੇਕਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਛਾਉਣੀ 'ਚ ਡੀਏਵੀ ਕਾਲਜ ਦੇ ਨੇੜੇ ਇੱਕ ਵਿਅਕਤੀ ਤੋਂ 3 ਲੱਖ ਦੀ ਨਕਦੀ ਅਤੇ ਸਟੈਂਪ ਪੇਪਰ ਤੇ ਟਿਕਟਾਂ ਵਾਲਾ ਬੈਗ ਲੁੱਟ ਲਿਆ ਗਿਆ ਹੈ ਅਤੇ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ ਨੇ ਅਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਆਸ-ਪਾਸ ਦੇ ਸੀਸੀਟੀਵੀ ਫੁਟੇਜ ਨੂੰ ਸਕੈਨ ਕਰ ਰਹੀ ਹੈ। ਇਸ ਮੌਕੇ ਪੀੜਤ ਵਿਕਾਸ ਬਾਂਸਲ ਨੇ ਦੱਸਿਆ ਕਿ ਮੇਰੀ ਐਕਟਿਵਾ ਨੂੰ ਤਿੰਨ ਨਕਾਬਪੋਸ਼ ਹਮਲਾਵਰਾਂ ਨੇ ਟੱਕਰ ਮਾਰ ਦਿੱਤੀ ਅਤੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਸਨ, ਜੋ ਮੇਰਾ ਬੈਗ ਲੁੱਟ ਕੇ ਫਰਾਰ ਹੋ ਗਏ ਅਤੇ ਲੁਟੇਰੇ ਲੱਖਾਂ ਦੀ ਨਕਦੀ ਤੇ ਮੋਹਰਾਂ ਲੈ ਕੇ ਵੀ ਫਰਾਰ ਹੋ ਗਏ ਨੇ। ਅਤੇ ਮੌਕੇ ਤੇ ਪਹੁੰਚੇ ਫਿਰੋਜ਼ਪੁਰ ਸ਼ਹਿਰੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਨੇ ਕਿਹਾ ਹੈ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ ਅਤੇ ਜਲਦ ਹੀ ਲੁਟੇਰਿਆਂ ਨੂੰ ਫੜ ਲਿਆ ਜਾਵੇਗਾ, ਜੋ ਕਿ ਪਿਛਲੀਆਂ ਸਰਕਾਰਾਂ 'ਚ ਹੁੰਦਾ ਰਿਹਾ ਹੈ, ਇਸ ਸਰਕਾਰ ਦੇ ਵਿੱਚ ਅਜਿਹਾ ਨਹੀਂ ਹੋਵੇਗਾ। ਉੱਥੇ ਹੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਵੱਧ ਰਹੀਆਂ ਵਾਰਦਾਤਾਂ ਨੂੰ ਦੇਖਦਿਆਂ ਡੀਐਸਪੀ ਕੈਮਰੇ ਸਾਹਮਣੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਸੀ।
ਆ ਰਿਹਾ ਸੀ ਜੀ ਤੇ ਮੇਰੇ ਕੋਲ ਇਹਨਾਂ ਨੇ ਟੱਕਰ ਮਾਰੀ ਮੇਰੇ ਸਕੂਟਰ 'ਚ। ਮੁੰਡੇ ਤਿੰਨ ਮੁੰਡੇ ਸੀ, ਉਹਨਾਂ ਨੇ ਪੰਨਾ ਬੰਨਿਆ ਹੋਇਆ ਸੀ ਤੇ ਉਹਨਾਂ ਕੋਲ ਕਾਪੇ ਸੀ ਤਿੰਨਾਂ ਕੋਲ ਜੀ। ਤੇ ਉਹਨਾਂ ਨੇ ਮੇਰਾ, ਜਦੋਂ ਮੈਂ ਉੱਠਿਆ ਉਹਨਾਂ ਨੂੰ ਵੇਖਣ ਵਾਸਤੇ, ਉਹਨਾਂ ਨੇ ਮੇਰਾ ਬੈਗ ਚੱਕ ਕੇ ਭੱਜ ਗਏ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀਗੇ?
ਮੈਂ ਡੀਸੀ ਵਿੱਚ ਕੰਮ ਕਰਦਾ ਸੀ ਸਟੈਂਪ ਵੈਂਡਰ ਦਾ, ਤੇ ਮੈਂ ਆਪਣੇ ਘਰੇ ਜਾ ਰਿਹਾ ਸੀ।
ਤੇ ਕਿੰਨੇ ਪੈਸੇ ਸੀਗੇ ਬੈਗ ਦੇ ਵਿੱਚ, ਹੋਰ ਕੀ ਕੀ ਸਮਾਨ?
ਸਰ, 3 ਲੱਖ ਰੁਪਏ, 3 ਲੱਖ ਰੁਪਏ ਕੈਸ਼ ਸੀ ਜੀ, ਦੋ ਰਿਕਸ਼ੇ ਸੀ, 10,000 ਦੀ ਰੈਵੀ ਸਟੈਂਪ ਸੀ ਤੇ 4,000 ਦੀ ਟਿਕਟਾਂ ਸੀ ਜੀ।
ਤੇ ਕਿਹੜੇ ਚੌਂਕ ਦੇ ਵਿੱਚ ਵਾਕਿਆ ਹੋਇਆ ਜੀ?
ਆਹ ਡੀਏਵੀ ਕਾਲਜ ਦੇ ਕੋਲ ਜੀ।
ਤੇ ਹੁਣ ਸਮਾਂ ਕਿੰਨਾ ਹੋਇਆ?
6 ਵਜੇ ਜੀ, 6 ਵਜੇ।
ਦਿਨ ਦਿਹਾੜੇ ਇਦਾਂ ਲੁੱਟ ਖੋਹ ਹੋ ਰਹੀ ਹੈ, ਕਿੱਦਾਂ ਦੇਖਦੇ ਹੋ?
ਬੜਾ ਬੁਰਾ ਹਾਲ ਆ ਜੀ, ਬਸ ਫਿਰ ਤਾਂ ਹੁਣ ਇੰਡੀਆ ਛੱਡਣਾ ਪੈਣਾ ਜੀ ਸਾਨੂੰ ਸਾਰਿਆਂ ਨੂੰ।
ਪੁਲਿਸ ਨੂੰ ਫੋਨ ਕੀਤਾ ਜੀ ਤੁਸੀਂ?
ਹਾਂ, ਪੁਲਿਸ ਨੂੰ ਆਈ ਸੀ ਜੀ, ਬਸ ਆਪਣੀ ਇਨਕੁਆਇਰੀ ਕਰਕੇ ਚਲੀ ਗਈ ਹੈ ਜੀ ਬਸ।
ਤੇ ਕਿੱਦਾਂ ਦੇਖਦੇ ਹੋ ਕਿ ਇਦਾਂ ਜੇ ਲੁੱਟਾਂ ਖੋਹਾਂ ਹੋਣਗੀਆਂ ਤਾਂ ਕੀ ਬਣੇਗਾ ਜੀ?
ਨਹੀਂ ਹੁਣ ਭਾਈ ਮੈਂ ਕਹਿੰਦਾ ਸਾਨੂੰ ਆਤਮ ਹੱਤਿਆ ਕਰਨੀ ਪੈਣੀ ਜੀ। ਸਾਡੇ ਹੁਣ 4 ਲੱਖ ਰੁਪਈਆ ਦੱਸੋ ਮੇਰਾ ਕਦੋਂ ਪੂਰਾ ਹੋਏਗਾ ਜੀ? ਸਾਰੀ ਉਮਰ ਨਹੀਂ ਮੇਰੇ ਤੋਂ ਬਣਨਾ ਜੀ, ਸਾਨੂੰ ਫਿਰ ਮਰਨਾ ਹੀ ਪੈਣਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਕੀ ਮੰਗ ਕਰਨੀ ਜੀ? ਪ੍ਰਸ਼ਾਸਨ ਨੇ ਕੁਝ ਕਰਨਾ ਹੀ ਨਹੀਂ ਜੀ। ਤੁਹਾਨੂੰ ਪਤਾ ਕਿੰਨੀ ਅੱਗੇ ਵੀ ਪੈਸੇ ਖੋਏ ਆ, ਕੋਈ ਮਿਲੇ ਕਿਸੇ ਦੇ ਪੈਸੇ? ਬਸ ਇਹਨਾਂ ਨੇ ਇਨਕੁਆਇਰੀ ਕਰਨੀ, ਬਸ ਖਤਮ ਹੋਇਆ ਕੰਮ ਜੀ।
ਕੀ ਨਾਮ ਹੈ ਸਰ ਤੁਹਾਡਾ?
ਵਿਕਾਸ ਬੰਸਲ ਜੀ।
ਬੜੀ ਮੰਦਭਾਗੀ ਘਟਨਾ ਹੈ। ਔਰ ਮੈਂ ਤਾਂ ਹਮੇਸ਼ਾ ਉੱਪਰ ਵੀ ਧਿਆਨ 'ਚ ਲਿਆਂਦਾ ਹੈ ਕਿ ਤੁਹਾਨੂੰ ਵੀ ਪਤਾ ਹੈ ਵੀ ਲੁੱਟ ਖਸੁੱਟ ਕਰਨ ਵਾਲਿਆਂ ਦੀਆਂ ਤੇ ਗੈਂਗਸਟਰਾਂ ਦੀਆਂ ਜ਼ਮਾਨਤਾਂ ਕੌਣ ਕਰਾਉਂਦੇ ਨੇ। ਮੈਂ ਹੁਣ ਵੀ ਪੁਲਿਸ ਅਫਸਰਾਂ ਨੂੰ ਕਿਹਾ ਕਿ ਛਾਣਬੀਨ ਕਰੋ ਵੀ ਜਿਹੜੇ ਕ੍ਰਿਮੀਨਲਸ ਦੀਆਂ ਜ਼ਮਾਨਤਾਂ ਕਰਾਉਂਦੇ ਆ, ਉਹਨਾਂ ਨੂੰ ਪੁੱਛੋ, ਉੱਥੋਂ ਸਾਰਾ ਕੁਝ ਲੱਭ ਜਾਣਾ। ਔਰ ਕਿਉਂਕਿ ਜਿਹੜੀਆਂ ਸ਼ਕਲਾਂ ਦਿਖ ਰਹੀਆਂ, ਇੱਕ ਐਕਸੀਡੈਂਟ ਵੇ ਨਾਲ ਠੋਕ ਕੇ ਮੋਟਰਸਾਈਕਲ ਪੈਸੇ ਖੋਏ ਗਏ ਆ ਔਰ ਉਹ ਪੁਲਿਸ ਆਫੀਸਰਸ ਨੇ ਦੱਸਿਆ ਵੀ ਉਹਨਾਂ ਦੀ ਕੋਈ ਗਿਣਤੀ ਉਹਨਾਂ ਕੋਲ ਅਜੇ ਹੈ ਨਹੀਂ। ਉਹ ਵਿਚਾਰੇ ਜਦੋਂ ਹੰਬਲ ਜਾਂਦਾ ਬੰਦਾ, ਉਹ ਆਰਾਮ ਨਾਲ ਵੇਖ ਕੇ ਦੱਸਣਗੇ ਰਿਕਾਰਡ ਵੀ ਕਿੰਨੇ ਪੈਸੇ ਐਗਜ਼ੈਕਟਲੀ ਗਏ ਨੇ। ਔਰ ਪੁਲਿਸ ਪੂਰੀ ਤਰ੍ਹਾਂ ਜਾਂਚ ਕਰ ਰਹੀ ਹੈ, ਸਾਰੇ ਅਫਸਰ ਸਾਹਿਬਾਨ ਖੜੇ ਨੇ, ਕੈਮਰੇ ਖਗੋਲੇ ਜਾ ਰਹੇ ਆ ਔਰ ਜਲਦੀ ਲੱਭ ਲਵਾਂਗੇ।
ਸਰ, ਲਗਾਤਾਰ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮੋਬਾਈਲ ਸਨੈਚਿੰਗ ਜਾਂ ਪਰਸ ਸਨੈਚਿੰਗ ਐਵੇਂ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ, ਜਦਕਿ ਪੁਲਿਸ ਘੱਲੂਘਾਰਾ ਦਿਵਸ ਚੱਲਦੇ ਹੋਣ ਦੇ ਬਾਵਜੂਦ ਅਲਰਟ ਤੇ ਆ, ਪੂਰਾ ਫਿਰੋਜ਼ਪੁਰ ਅਲਰਟ ਤੇ ਕੀਤਾ ਗਿਆ, ਫਿਰ ਵੀ ਐਵੇਂ ਦੀਆਂ ਘਟਨਾਵਾਂ ਹੋਣਾ ਆਪਦੇ ਆਪ 'ਚ ਬੜੀ ਵੱਡੀ ਗੱਲ ਹੈ ਜੀ।
ਦੇਖੋ ਜੀ, ਪਿਛਲੀਆਂ ਸਰਕਾਰਾਂ ਨੇ 25 ਸਾਲ ਗੁੰਡੇ ਪੈਦਾ ਕੀਤੇ ਆ। ਤੁਹਾਨੂੰ ਵੀ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਨਾਮ ਮਸ਼ਹੂਰ ਨੇ। ਐਮਐਲਏ ਦੀ ਗੱਡੀਆਂ ਦੇ ਵਿੱਚ ਕਿਹੜੇ ਬੰਦੇ ਬਹਿੰਦੇ ਸੀ, ਉਹਨਾਂ ਦੀਆਂ ਫੋਟੋਆਂ ਆ ਗਈਆਂ, ਕਿੰਨੇ ਪਰਚੇ ਆ ਉਹਨਾਂ ਦੇ, ਕਿਸੇ ਤੇ 307 ਦਾ, ਕਿਸੇ ਤੇ ਕੁਛ ਦਾ, ਕਿਸੇ ਦਾ ਅਫੀਮ ਦਾ। ਸੋ ਜਦੋਂ ਅਸੀਂ ਸਾਡੇ ਲੀਡਰ ਸਾਹਿਬਾਨ ਕ੍ਰਿਮੀਨਲ ਲੋਕਾਂ ਤੇ ਹੱਥ ਰੱਖਣਗੇ ਤਾਂ ਕ੍ਰਾਈਮ ਵਧੂਗਾ, ਲੇਕਿਨ ਮਾਨ ਸਾਹਿਬ ਦੀ ਸਰਕਾਰ ਪੂਰੀ ਸਖਤੀ ਦੇ ਨਾਲ ਅਸੀਂ ਇਹਨੂੰ ਨਜਿੱਠ ਰਹੇ ਹਾਂ ਔਰ ਪੂਰੀ ਸਖਤੀ ਦੇ ਨਾਲ ਆਫੀਸਰ ਸਾਹਿਬਾਨ ਨੂੰ ਕਿਹਾ ਗਿਆ ਵੀ ਔਰ ਕੋਈ ਪੋਲੀਟੀਕਲ ਇੰਟਰਵੈਂਸ਼ਨ ਹੈ ਨਹੀਂ। ਗੁੰਡਾਗਰਦੀ ਨੂੰ ਰੋਕਣ ਲਈ ਸਾਡੀ ਸਰਕਾਰ ਪੂਰੀ ਤਰ੍ਹਾਂ ਤਿਆਰ ਆ ਔਰ ਸਾਡੀ ਫੋਰਸ ਤਿਆਰ ਆ ਔਰ ਇਹ ਦਿਨ ਬ ਦਿਨ ਘਟੀ ਆ। ਜੇ ਆਪਾਂ, ਠੀਕ ਆ ਤੁਹਾਡੀ ਗੱਲ ਕਿ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ, ਪਰ ਕੰਪੈਰੀਟਿਵਲੀ ਅੱਜ ਹਰ ਬੰਦੇ ਨੂੰ ਬੋਲਣ ਦਾ ਅਧਿਕਾਰ ਆ, ਹਰ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ, ਕਿਉਂਕਿ ਲੋਕਾਂ ਦੀ ਸਰਕਾਰ ਆ। ਸੋ ਤੁਸੀਂ
ਸਰ, ਹੁਣ ਤੁਹਾਡੀ ਸਰਕਾਰ ਹੈ, ਫਿਰ ਵੀ ਲੁੱਟਾਂ ਖੋਹਾਂ ਹੋ ਰਹੀਆਂ, ਲਗਾਤਾਰ ਹੋ ਰਹੀਆਂ, ਫਿਰ ਵੀ ਇੱਕ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ।
ਮੈਂ ਤੁਹਾਨੂੰ ਇਹਦਾ ਇੱਕੋ ਹੀ ਜਵਾਬ ਦਊਂਗਾ ਕਿ ਜਿਹੜੇ ਨਸ਼ੇੜੀ ਨੇ, ਉਹ ਰੋਜ਼ ਆਪਦੀਆਂ ਮਾਵਾਂ ਨੂੰ ਕੁੱਟਦੇ ਆ ਔਰ ਹਰ ਪਿੰਡ 'ਚ ਕ੍ਰਾਈਮ ਨੂੰ ਰੋਕਣ ਲਈ ਜਨਤਾ ਨੂੰ ਅਲਰਟ ਤੇ ਅਵੇਅਰ ਹੋਣਾ ਪਊਗਾ। ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਕਿ ਜਦੋਂ ਅੱਜ ਮਾਂ ਪਿਓ ਬੇਦਖਲ ਕਰ ਰਹੇ ਆ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ, ਹੁਣ ਲੋਕਾਂ ਦੇ ਵਿੱਚ ਇੱਕ ਨਵਾਂ ਵਿਸ਼ਵਾਸ ਆਇਆ ਕਿ ਲੋਕ ਜਾਗਰੂਕ ਹੋਏ ਆ, ਨਸ਼ੇੜੀਆਂ ਨੂੰ ਕੁੱਟਣ ਲੱਗੇ ਆ, ਕਿਉਂਕਿ ਪਹਿਲੀ ਸਰਕਾਰ 'ਚ ਜੇ ਤੁਸੀਂ ਕਿਸੇ ਨਸ਼ਾ ਵੇਚਣ ਵਾਲੇ ਨੂੰ ਕੁੱਟਦੇ ਸੀ ਤਾਂ ਪਿੱਛੋਂ ਫੋਨ ਆ ਜਾਂਦਾ ਸੀ ਨਸ਼ਾ ਤਸਕਰਾਂ ਲਈ। ਲੇਕਿਨ ਮੈਂ ਤੁਹਾਨੂੰ ਅੱਜ ਯਕੀਨ ਨਾਲ ਦਵਾਉਣਾ ਕਿ ਮੈਨੂੰ ਸਵਾ ਸਾਲ ਐਮਐਲਏ ਬਣੇ ਨੂੰ ਹੋ ਗਿਆ, ਮੇਰੀਆਂ ਕਾਲ ਡਿਟੇਲਸ ਕਢਾ ਲਓ, ਕਿਸੇ ਕੋਈ ਪੁਲਿਸ ਨੂੰ ਫੋਨ ਨਹੀਂ ਜਾਂਦੇ, ਬਾਰ-ਬਾਰ ਐਸਐਚਓ ਨੂੰ ਫੋਨ ਨਹੀਂ ਜਾਂਦੇ, ਮੈਨੂੰ ਛੱਡ ਦਿਓ, ਇਹਨੂੰ ਫੜ ਲਓ। ਪੁਲਿਸ ਆਪਣੀ ਮਰਜ਼ੀ ਕਰ ਰਹੀ ਆ ਔਰ ਪੁਲਿਸ ਨੇ ਪ੍ਰੋਗਰੈਸ ਵੀ ਦਿੱਤੀ ਆ। ਮੈਂ ਇਹ ਨਹੀਂ ਕਹਿੰਦਾ ਕਿ 100% ਰਿਜ਼ਲਟ ਆ ਗਏ ਆ, ਲੇਕਿਨ ਕਾਫੀ ਚੰਗੇ ਰਿਜ਼ਲਟ ਆ ਰਹੇ ਆ। ਔਰ ਤੁਸੀਂ ਇਹ ਦੇਖਿਆ ਕਿ ਪਹਿਲੀ ਵਾਰ ਉਹਨਾਂ ਹੋਟਲਾਂ 'ਚ ਛਾਪੇ ਪਏ ਆ, ਜੂਏਬਾਜ਼ ਵੱਡੇ ਪੋਲੀਟੀਕਲ ਨਾਂ ਵਾਲੇ ਲੋਕ ਫੜੇ ਗਏ ਆ ਔਰ ਐਸਐਸਪੀ ਸਾਹਿਬ ਆਪ ਫੜਨ ਗਏ ਆ। ਸੋ ਦੇਖੋ, ਅਸੀਂ ਆਪਣੀ ਜੋ ਕਰ ਸਕਦੇ ਹਾਂ ਸਰਕਾਰ ਵੱਲੋਂ, ਅਸੀਂ ਵਧੀਆ ਕਪਤਾਨ ਲਿਆਂਦਾ ਔਰ ਸਾਨੂੰ ਆਪਣੇ ਅਫੀਸਰਸ ਤੇ ਪੂਰਾ ਕੌਨਫੀਡੈਂਸ ਆ ਵੀ ਇਹ ਸਾਰਾ ਕੁਝ ਕਰ ਲੈਣਗੇ ਔਰ ਇਹ ਮੈਨੇਜ ਹੋ ਜਾਊਗਾ, ਅਸੀਂ ਬੰਦੇ ਲੱਭ ਲਾਂਗੇ।
Live Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।